ਇਸ ਪਦ ਤੋਂ ਪਹਿਲਾਂ ਜੋ ਆਪ ਜੀ ਨੇ ਲਾਸਟ ਪੰਕਤੀਆਂ ਸਰਵਣ ਕੀਤੀਆਂ ਸੀ ਨਾ, ਕਰਨ ਕਰਾਵਨ ਆਪੇ ਆਪ ਸਦਾ ਸਦਾ ਨਾਨਕ ਹਰ ਜਾਪ। ਮਹਿਲਾ ਪੰਜਵਾਂ ਜੀ ਨੇ ਕਿਹਾ ਸੀ ਸਾਨੂੰ ਵੀ ਉਹਦਾ ਸਿਮਰਨ ਕਰੀਏ, ਸਦਾ ਪ੍ਰਭੂ ਨੂੰ ਸਿਮਰ। ਜੇ ਉਸ ਨੂੰ ਸਿਮਰਦੇ ਰਵਾਂਗੇ ਸਿਮਰਦੇ ਰਵਾਂਗੇ, ਉਸ ਨਾਲ ਸਾਂਝ ਪੈ ਜਾਏਗੀ। ਉਹ ਜੋ ਇੱਕ ਫੈਲਿਆ ਹੋਇਆ ਗੁਣਾਂ ਦੇ ਰੂਪ ਵਿੱਚ ਸਾਡੇ ਅੰਦਰ ਵੀ ਬੈਠਾ ਹੈ, ਸੱਤ ਦੇ ਰੂਪ ਵਿੱਚ, ਸੰਤੋਖ ਦੇ ਰੂਪ ਵਿੱਚ, ਦਇਆ ਦੇ ਰੂਪ ਵਿੱਚ। ਜਦੋਂ ਭਾਈ ਉਸ ਵਾਹਿਗੁਰੂ ਜੀ ਨਾਲ ਸਾਂਝ ਪੈ ਜਾਂਦੀ ਹੈ, ਸ਼ਬਦ ਨਾਲ ਸਾਂਝ ਪੈ ਜਾਂਦੀ ਹੈ, ਕਰਨ ਕਰਾਵਨ ਕਰਨੈਹਾਰ। ਪਹਿਲੀ ਪੰਕਤੀ ਦੇ ਦਰਸ਼ਨ ਕਰੋ ਆਪ ਜੀ। ਫਿਰ ਇਹ ਨਿਸ਼ਚਾ ਹੋ ਜਾਂਦਾ ਹੈ ਬਈ ਭਾਈ ਜੀਵਾ ਪਾਸੋਂ ਸਭ ਕੁਝ ਕਰਾਉਣ ਵਾਲਾ ਤੇ ਉਹੀ ਹੈ। ਹੁੰਦਾ ਸਭ ਕੁਝ ਹੁਕਮ ਵਿੱਚ ਹੀ ਹੈ, ਪਰ ਬਹੁਤ ਕੁਝ ਮਨ ਦੇ ਤਲ ਤੇ ਵੀ ਹੁੰਦਾ, ਮਨ ਮਤ ਵੀ ਹੁੰਦੀ ਹੈ। ਉਹ ਆਪਾਂ ਕਹਿ ਦੇਵਾਂਗੇ ਹੋ ਤੇ ਹੁਕਮ ਵਿੱਚ ਹੀ ਰਿਹਾ, ਪਰ ਉਹ ਵਿਅਕਤੀ ਹੁਕਮ ਤੋਂ ਬਾਹਰ ਹੋ ਗਿਆ। ਪਰਮਾਤਮਾ ਦੀ ਨਜ਼ਰ ਸਭ ਤੇ ਹੈ, ਅਸੀਂ ਕੀ ਬੀਜਣਾ ਹੈ ਉਹ ਸਾਨੂੰ ਸੰਗਤ ਵਿੱਚ ਪਤਾ ਚੱਲ ਜਿਆ ਕਰਦਾ, ਸਿਮਰਨ ਨਾਲ ਹੀ ਪਤਾ ਚੱਲਿਆ ਕਰਦਾ ਹੈ ਜੀ। ਕਰਨ ਕਰਾਵਨ ਕਰਨੈਹਾਰ, ਇਸ ਕੈ ਹਾਥ ਕਹਾਂ ਵਿਚਾਰ। ਹਾਥ ਦੇ ਥੱਥੇ ਨੂੰ ਦੇਖੋ, ਇਹ ਸਿਹਾਰੀ ਲੱਗੀ ਹੋਈ ਹੈ। ਇਸ ਜੀਵ ਦੇ ਹੱਥ ਵਿੱਚ ਹੈ ਕੀ ਹੈ, ਵਿਚਾਰ ਕੇ ਵੇਖੋ, ਕੁਝ ਵੀ ਨਹੀਂ ਹੈ ਜੀ। ਕਰਨ ਕਰਾਵਨ ਕਰਨੈਹਾਰ, ਇਸ ਕੈ ਹਾਥ ਕਹਾਂ ਵਿਚਾਰ। ਜੈਸੀ ਦ੍ਰਿਸ਼ਟ ਕਰੇ। ਇੱਥੇ ਰੁਕ ਜਾਓ, ਥੋੜਾ ਵਿਸ਼ਰਾਮ ਦੇ ਕੇ ਸੋਚੀਏ ਵੀ ਗੁਰੂ ਸਾਹਿਬ ਕੀ ਕਹਿੰਦੇ ਨੇ। ਜਿਹੋ ਜਿਹੀ ਮਤ ਜੀਵ ਨੂੰ ਦਿੰਦਾ ਹੈ ਪਰਮਾਤਮਾ। ਇੱਕ ਤੇ ਆਏ ਗੁਰਮਤ ਨਾਲ ਸਾਂਝ ਪਾਈ, ਆਪਣਾ ਜੀਵਨ ਬੜੀ ਚੜ੍ਹਦੀ ਕਲਾ ਵਿੱਚ ਬਤੀਤ ਕੀਤਾ। ਉਹਨਾਂ ਦੀ ਕੁਲਾਂ ਵੀ ਤਰ ਜਾਂਦੀਆਂ ਨੇ ਜੀ, ਭਾਵੇਂ ਸਰੀਰਕ ਕੁਲਾਂ ਨੂੰ ਜਾਂ ਜਾਤਾਂ ਪਾਤਾਂ ਨੂੰ ਗੁਰਬਾਣੀ ਮੰਨਦੀ ਨਹੀਂ, ਜਿਹੜਾ ਉਸ ਰੂਹ ਨਾਲ ਜੁੜਦਾ ਹੈ ਉਹ ਵੀ ਤਰ ਜਾਂਦਾ। ਉਹ ਕਿਸੇ ਦਾ ਪਿਓ ਹੋ ਸਕਦਾ, ਕਿਸੇ ਦੀ ਮਾਂ ਹੋ ਸਕਦੀ ਹੈ, ਕਿਸੇ ਦਾ ਪੁੱਤਰ ਹੋ ਸਕਦਾ, ਕਿਸੇ ਦਾ ਪੋਤਾ ਹੋ ਸਕਦਾ, ਸਭ ਨੂੰ ਤਾਰ ਦਿੰਦਾ ਹੈ ਜੀ। ਇਸੇ ਕਰਕੇ ਜੈਸੀ ਦ੍ਰਿਸ਼ਟ ਕਰੇ। ਹੁਣ ਸਾਨੂੰ ਮੱਤ ਵੀ ਮੰਗਣੀ ਆ ਜਾਵੇ, ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਸਾਡੀ ਤੇ ਅਰਦਾਸ ਵੀ ਸਤਿਗੁਰੂ ਜੀ ਨੇ ਵੇਖੋ ਸਾਨੂੰ ਦੱਸਿਆ, ਹਮ ਮੂਰਖ ਤੁਮ ਚਤੁਰ, ਬਈ ਅਸੀਂ ਮੂਰਖ ਹਾਂ, ਇਦਾਂ ਇਦਾਂ ਬਣ ਕੇ ਅਰਦਾਸ ਕਰੀਏ ਤੇ ਅਰਦਾਸ ਸਫਲ ਹੋਏਗੀ। ਮਹਾਰਾਜ ਅਣਜਾਣ ਹਾਂ, ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ। ਹੁਣ ਆਪਾਂ ਅੱਖਰੀ ਅਰਥ ਕਰਾਂਗੇ, ਪ੍ਰਭੂ ਬੰਦੇ ਵੱਲ ਨਾ ਜਿਹੋ ਜਿਹੀ ਨਜ਼ਰ ਕਰਦਾ, ਉਹੋ ਜਿਹਾ ਬੰਦਾ ਬਣ ਜਾਂਦਾ, ਜੀਵ ਬਣ ਜਾਂਦਾ। ਪਰ ਇਹ ਵੀ ਸੱਚ ਹੈ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ ਭਾਈ ਸੱਚ ਹੈ। ਜਿਹਾ ਬੀਜੈ ਸੋ ਲੁਣੈ, ਜਿਹਾ ਬੀਜੈ ਸੋ ਲੁਣੈ। ਕਰਮਾ ਸੰਦੜਾ ਖੇਤ। ਥੋੜਾ ਜਿਹਾ ਭਾਵ ਅਰਥਾਂ ਵਿੱਚ ਵੀ ਜਾਇਆ ਕਰੋ ਵੀ ਮਹਾਰਾਜ ਸੱਚੇ ਪਾਤਸ਼ਾਹ ਜੋ ਇਸ ਕੁੱਲ ਸ੍ਰਿਸ਼ਟੀ ਵਿੱਚ ਬਿਰਾਜਮਾਨ ਹੈ, ਅਸੀਂ ਤੇ ਭਾਈ ਉਹਦੀ ਮਰਜ਼ੀ ਤੋਂ ਬਿਨਾਂ ਕੁਝ ਵੀ ਨਹੀਂ ਕਰ ਸਕਦੇ। It ਮੀਨ ਜੋ ਬੈਠਾ ਤੇ ਸਾਡੇ ਅੰਦਰ ਹੈ ਨਾ, ਜੋਤ ਤੇ ਉਹਦੀ ਕੰਮ ਕਰਦੀ ਪਈ ਹੈ। ਇਸੇ ਕਰਕੇ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਸ ਕੈ ਹਾਥ ਕਹਾਂ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਸਭ ਖੇਡ ਉਸ ਮਾਲਕ ਦੀ ਹੈ। ਵੇਖੋ ਜੀ, ਆਪੇ ਆਪ ਆਪ ਪ੍ਰਭ ਸੋਏ, ਸਭ ਵਿੱਚ ਵਿਆਪਕ ਹੈ। ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਧਾਗਾ ਇੱਕ ਹੈ ਤੇ ਉਹਦੇ ਵਿੱਚ ਜਿਹੜੇ ਮਣਕੇ ਨੇ ਉਹ ਸੈਂਕੜੇ ਨੇ, ਹਜ਼ਾਰਾਂ ਨੇ, ਉਹਨਾਂ ਦੀ ਗਿਣਤੀ ਕਿੰਨੀ ਹੈ ਜੀ। ਇਸੇ ਤਰ੍ਹਾਂ ਆਪੇ ਆਪ ਆਪ ਪ੍ਰਭ ਸੋਏ, ਆਪੇ ਆਪ ਆਪ ਪ੍ਰਭ ਸੋਏ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਆਪੇ ਆਪ ਆਪ ਪ੍ਰਭ ਸੋਏ, ਆਪੇ ਆਪ ਆਪ ਪ੍ਰਭ ਸੋਏ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਵੇਖੋ ਜੀ, ਸਭ ਕੁਝ ਜਿੰਨੇ ਵੀ ਤੁਸੀਂ ਤਮਾਸ਼ੇ ਵੇਖ ਰਹੇ ਹੋ ਨਾ ਪਿਆਰਿਓ, ਉਹ ਸਭ ਕੁਝ ਆਪਣੇ ਆਨੰਦ ਵਿੱਚ ਹੀ ਕਰੀ ਜਾਂਦਾ। ਕੀਤਾ ਸੀ ਤੇ ਕਰਦਾ ਪਿਆ, ਕਰਦਾ ਰਹੇਗਾ। ਜਿਸ ਨੂੰ ਆਪਾਂ ਕਹਿੰਦੇ ਹਾਂ ਆਦਿ ਸੱਚ, ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਦੋਂ ਕੁਝ ਵੀ ਨਹੀਂ ਹੋਏਗਾ, ਉਹ ਜਿਹੜਾ ਰਹੇਗਾ ਨਾ, ਇਹ ਸੱਚ ਜਾਣਿਓ, ਜੋ ਕਿਛ ਕੀਨੋ ਸੋ ਆਪਣੇ ਰੰਗ। ਉਹ ਸਭ ਕੁਝ ਆਪਣੇ ਆਨੰਦ ਵਿੱਚ ਹੀ ਭਾਈ ਕਰਦਾ ਸੀ ਤੇ ਕਰਦਾ ਹੈ, ਕਰਦਾ ਰਹੇਗਾ। ਸਭ ਤੇ ਦੂਰ ਸਭਹੂ ਕੈ ਸੰਗ। ਹੁਣ ਇਹ ਵੀ ਸੱਚ ਹੈ, ਸਭ ਦੇ ਨਾਲ ਲਿਪਾਏ ਮਾਨ ਵੀ ਹੈ, ਨਾਲ ਹੈ। ਸਭ ਤੇ ਦੂਰ, ਤੇ ਜੇ ਦੂਰ ਵੇਖੀਏ ਦੂਰ ਵੀ ਉਹੀ ਹੈ ਭਾਈ। ਸਾਡੇ ਵੀ ਇੰਨੇ ਨੇੜੇ ਆ। ਰਵਿਦਾਸ ਜੀ ਤੇ ਕਹਿੰਦੇ ਨੇ, ਕਹ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ। ਹਾਥ ਵੀ ਦੂਰ ਹੈ, ਮੈਂ ਕਹਿੰਦਾ ਬਹੁਤ ਲਾਗੇ ਹੱਥ ਤੋਂ ਵੀ। ਰਿਸ਼ਤਾ ਖਾਸ ਜੁੜਿਆ ਸੀ ਉਹ ਨੇੜੇ ਨਹੀਂ, ਪਰ ਪਰਮਾਤਮਾ ਫਿਰ ਵੀ ਸਾਥ ਨਹੀਂ ਛੱਡਦਾ ਜੀ। ਐਸੇ ਵਾਹਿਗੁਰੂ ਨੂੰ ਕਿਉਂ ਭੁਲਾਉਂਦੇ ਹੋ? ਕਿਉਂ ਮਾਣ ਨਾਲ ਨਹੀਂ ਕਹਿੰਦੇ ਹਰ ਵਕਤ ਜਿੱਥੇ ਵੀ ਹੋਈਏ, ਕਿਉਂ ਮਾਣ ਨਾਲ ਨਹੀਂ ਕਹਿੰਦੇ ਗੁਰ ਮੇਰਾ ਸੰਗ ਸਦਾ ਹੈ ਨਾਲੇ? ਕਿਉਂ ਨਹੀਂ ਕਹਿੰਦੇ? ਕਿਉਂਕਿ ਸੰਗਤ ਨਹੀਂ ਕਰਦੇ, ਕਿਉਂਕਿ ਗੁਰਬਾਣੀ ਨਹੀਂ ਪੜ੍ਹਦੇ, ਚੰਗੇ ਵਿਅਕਤੀਆਂ ਦੀ ਸੰਗਤ ਨਹੀਂ ਕਰਦੇ, ਜਿਨ੍ਹਾਂ ਦੀ ਸੰਦੜਿਆਂ ਦੁਰਮਤ ਵੰਜ ਹੈ, ਮਿੱਤਰ ਅਸਾਡੜੇ ਸਹੀ ਹੋ ਟੁੱਟੇਂਦੀ ਜੱਗ ਸਵਾਇਆ, ਜਨ ਨਾਨਕ ਬਿਰਲੇ ਕਈ। ਐਸੇ ਵਿਅਕਤੀਆਂ ਦੀ ਸੰਗਤ ਅਸੀਂ ਕਿਉਂ ਨਹੀਂ ਕਰਦੇ? ਅਸੀਂ ਸਾਧ ਦਾ ਸੰਗ ਕਿਉਂ ਨਹੀਂ ਕਰਦੇ? ਅਸੀਂ ਗੁਰੂ ਦਾ ਸੰਗ ਕਿਉਂ ਨਹੀਂ ਕਰਦੇ? ਅਸੀਂ ਟੁੱਟ ਗਏ ਹਾਂ, ਇਸ ਕਰਕੇ ਸਾਨੂੰ ਭਾਈ ਨੇੜੇ ਤੇ ਕੀ ਦਿਸਣਾ ਹੈ? ਸਾਨੂੰ ਦੂਰ ਵੀ ਨਹੀਂ ਦਿਸਦਾ, ਸਾਨੂੰ ਤੇ ਦਿਸਦਾ ਹੀ ਨਹੀਂ, ਸਾਨੂੰ ਤੇ ਮੈਂ ਮਰ ਗਈ। ਬਹੁਤ ਰੰਗੀ ਰੂਪ ਆਪਾਂ ਹੰਕਾਰ ਦੇ ਹੀ ਸੁਣਦੇ ਆਏ ਆ ਪਿਛਲੇ ਪਦਿਆਂ ਵਿੱਚ। ਵੇਖੋ ਵਾਹਿਗੁਰੂ ਜੀ ਕਹਿੰਦੇ ਨੇ ਸਭ ਤੇ ਦੂਰ ਸਭਹੂ ਕੈ ਸੰਗ। ਅਗਲੀ ਪੰਕਤੀ ਤੇ ਦਰਸ਼ਨ ਕਰੋ, ਬੁੱਝੈ ਦੇਖੈ ਕਰੈ ਵਿਵੇਕ। ਹੁਣ ਕਮਾਲ ਦੀ ਗੱਲ ਹੈ, ਬੁੱਝੈ ਹੁੰਦਾ ਸਮਝਣਾ, ਦੇਖੈ ਹੁੰਦਾ ਵੇਖਣਾ ਜੀ। ਵਿਵੇਕ ਚੰਗੇ ਮਾੜੇ ਦਾ ਨਿਰਣਾ ਵੀ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ ਜੀ, ਆਪ ਆਪ ਹੀ ਸਭ ਨੂੰ ਸਮਝਦਾ ਹੈ, ਬੁੱਝਦਾ ਹੈ ਤੇ ਵੇਖਦਾ ਹੈ। ਵਿਵੇਕ ਫਿਰ ਫੈਸਲਾ ਵੀ ਕਰੀ ਜਾਂਦਾ ਹੈ ਵੀ ਕੌਣ ਕੀ ਕਰਦਾ ਹੈ, ਅੱਗੇ ਜ਼ਿੰਦਗੀ ਤੋਰਦਾ ਫਿਰ ਉਹਦੀ ਵੀ ਕਰਦਾ ਕੋਈ ਕੀ ਹੈ। ਬੁੱਝੈ ਦੇਖੈ ਕਰੈ ਵਿਵੇਕ, ਆਪੈ ਹੈ ਏਕ ਆਪੈ ਹੈ ਅਨੇਕ। ਗੁਰੂ ਗੋਬਿੰਦ ਸਿੰਘ ਸਾਹਿਬ ਕੀ ਕਹਿੰਦੇ ਨੇ, ਅਨੇਕ ਹੈ ਫਿਰ ਏਕ ਹੈ, ਅਨੇਕ ਹੈ ਫਿਰ ਏਕ ਹੈ।
ਸੱਚ ਤੇ ਇਹ ਹੈ, ਇਸ ਅਨੇਕਤਾ ਵਿੱਚ ਵੀ ਵਰਤਦਾ ਆਪ ਹੀ ਹੈ, ਉਹ ਇੱਕ ਹੈ। ਵਰਤਦਾ ਸਭ ਵਿੱਚ ਪਿਆ, ਫੇਰ ਵੀ ਇੱਕ ਹੈ। ਜੇ ਤੇ ਸਭ ਵਿੱਚ ਵਿਆਪਕ ਹੈ ਫਿਰ ਤੇ ਅਨੇਕ ਹੈ, ਜੇ ਸਭ ਤੋਂ ਵੱਖਰਾ ਹੋ ਜਾਂਦਾ ਹੈ, ਆਪਣਾ ਖੇਲ ਸਮੇਟ ਲੈਂਦਾ, ਆਪਣੇ ਸਾਰੇ ਬੱਚਿਆਂ ਨੂੰ ਜਿਵੇਂ ਲੋਈ ਦੀ ਬੁੱਕਲ ਮਾਰਦੇ ਆ, ਏਦਾਂ ਆਪਣੇ ਵਿੱਚ ਸਮਾ ਲੈਂਦਾ, ਫਿਰ ਹੁੰਦਾ ਕੀ ਹੈ? ਫਿਰ ਇੱਕ ਹੋ ਜਾਂਦਾ ਹੈ ਜੀ। ਬੁੱਝੈ ਦੇਖੈ ਕਰੈ ਵਿਵੇਕ, ਆਪੈ ਹੈ ਏਕ ਆਪੈ ਅਨੇਕ, ਮਰੈ ਨ ਬਿਨਸੈ ਆਵੈ ਨ ਜਾਏ। ਜੋ ਵਿਚਾਲੇ ਵੇਖੋ ਜੀ, ਨੰਨੇ ਲੱਗੇ ਨੇ ਦੋ ਮੁਕਤੇ। ਇਹਨੂੰ ਆਪਾਂ ਡੇਲੀ ਦੀਪਕ ਕਹਾਂਗੇ। ਦੀਵਾ ਰੱਖੋ ਦਹਲੀਜ਼ ਤੇ, ਅੰਦਰ ਵੀ ਚਾਨਣ ਹੁੰਦਾ, ਬਾਹਰ ਵੀ ਚਾਨਣ ਹੁੰਦਾ। ਇਹ ਨੰਨਾ ਅੱਖਰ ਵੀ ਦੋਨੇ ਪਾਸੇ ਲੱਗੇਗਾ। ਮਰੈ ਨਾ ਬਿਨਸੈ ਆਵੈ ਨਾ ਜਾਏ। ਨਾ ਉਹ ਮਰਦਾ ਨਾ ਉਹਦਾ ਨਾਸ਼ ਹੁੰਦਾ ਜੀ ਕਦੇ, ਭਾਵ ਨਾ ਤੇ ਆਉਂਦਾ ਹੀ ਹੈ ਨਾ ਜਾਂਦਾ ਹੀ ਹੈ, ਉਹੀ ਹੈ, ਕੋਈ ਦੂਜੀ ਚੀਜ਼ ਨਹੀਂ। ਮਰੈ ਨਾ ਬਿਨਸੈ ਆਵੈ ਨਾ ਜਾਏ। ਜਿਸ ਨੂੰ ਆਪਾਂ ਮੂਲ ਮੰਤਰ ਵਿੱਚ ਪੜ੍ਹਦੇ ਆ ਅਜੂਨੀ, ਐੜਾ ਲੱਗਿਆ ਨਾ ਅੱਗੇ, ਉਹ ਨੈਗੇਟਿਵ ਬਣ ਜਾਂਦਾ। ਜੇ ਜੂਨੀ ਹੈ, ਉਹ ਜੂਨਾਂ ਵੇਖੋ ਆਪਾਂ ਕਿੰਨੀਆਂ ਦਿਸਦੀਆਂ ਨੇ, ਅਜੂਨੀ। ਪਰ ਕਮਾਲ ਦੀ ਗੱਲ ਹੈ ਨਾ, ਜੂਨਾਂ ਵਿੱਚ ਵੇਖੋ ਵਰਤ ਰਿਹਾ, ਸਭ ਵਿੱਚ ਵਰਤ ਰਿਹਾ, ਫੇਰ ਵੀ ਅਜੂਨੀ ਹੈ। ਕਮਾਲ ਦੀ ਗੱਲ। ਉਹ ਵਾਹਿਗੁਰੂ ਵਿਆਪਕ ਹੈ, ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ, ਕੋਈ ਦੂਜੀ ਚੀਜ਼ ਨਹੀਂ। ਮਰੈ ਨਾ ਬਿਨਸੈ ਆਵੈ ਨਾ ਜਾਏ, ਨਾਨਕ ਸਦ ਹੀ ਰਹਿਆ ਸਮਾਏ। ਨਾਨਕ ਭਾਵ ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਸਭ ਨਾਲ ਇੱਕ ਹੁੰਦਾ ਵੀ ਭਾਈ ਉਹ ਵਿਆਪਕ ਹੋ ਰਿਹਾ ਹੈ, ਸਦਾ ਹੀ ਜੀਵਾਂ 'ਚ ਟਿਕਿਆ ਰਹਿੰਦਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਬੱਚਿਆਂ ਦਾ ਖਿਆਲ ਰੱਖਦਾ ਹੈ। ਮਰੈ ਨਾ ਬਿਨਸੈ ਆਵੈ ਨਾ ਜਾਏ। ਜਿਹੜਾ ਭਾਈ ਇਸ ਸੱਚੀ ਵਿਚਾਰ ਨਾਲ ਜੁੜੇਗਾ, ਇਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਿਚਾਰ ਨਾਲ ਜੁੜੇਗਾ, ਨਿਰੰਕਾਰ ਭਾਵ ਵਾਹ ਵਾਹ ਬਾਣੀ ਨਿਰੰਕਾਰ ਹੈ, ਨਿਰਗੁਣ ਸਰਗੁਣ ਆਪ ਹੈ। ਜਿਹੜਾ ਇਸ ਗੁਰਬਾਣੀ ਨਾਲ ਜੁੜੇਗਾ, ਇਹ ਵੀ ਸੱਚ ਹੈ ਭਾਈ, ਮਰੈ ਨਾ ਬਿਨਸੈ ਆਵੈ ਨਾ ਜਾਏ, ਉਹ ਵੀ ਜੰਮਣ ਮਰਨ ਤੋਂ ਰਹਿਤ ਹੋ ਜਾਏਗਾ, ਉਹ ਵੀ ਪਰਮਾਤਮਾ ਵਿੱਚ ਹੀ ਲੀਨ ਹੋ ਜਾਏਗਾ ਜਿਉਂਦੇ ਜੀ, ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ ਉਹ ਪਰਮਾਤਮਾ ਨਾਲ ਇੱਕਮਿਕ ਹੋ ਜਾਏਗਾ। ਉਸ ਨੂੰ ਫਿਰ ਪਰਮਾਤਮਾ ਅੰਦਰ ਬੈਠ ਕੇ ਭਾਈ ਰਾਹ ਦੱਸਦਾ, ਮੇਰੀਏ ਧੀਏ, ਮੇਰੇ ਬੱਚੇ, ਇਦਾਂ ਕਰ, ਇਦਾਂ ਨਾ ਕਰ। ਉਹ ਵੱਡੇ ਵੱਡੇ ਮੁਆਫ ਕਰਨਾ ਜਿਨ੍ਹਾਂ ਕੋਲ ਵੱਡੇ ਵੱਡੇ ਅਹੁਦੇ ਨੇ, ਇਹ ਨਹੀਂ ਉਹਨਾਂ ਕੋਲ। ਪਰਮਾਤਮਾ ਉਹਨਾਂ ਨੂੰ ਨਹੀਂ ਦੱਸਦਾ। ਮੁਆਫ ਕਰਨਾ ਦੁਨੀਆ ਵਾਲੀ ਬੜੀ ਅਕਲ ਹੈ ਇਹ ਤੇ ਜਦੋਂ ਤੱਕ ਭਾਈ ਸ਼ਰਨ ਵਿੱਚ ਨਹੀਂ ਆਉਂਦੇ, ਸ਼ਬਦ ਨਾਲ ਸਾਂਝ ਨਹੀਂ ਪਾਉਂਦੇ, ਅਸਲ ਅਕਲ ਸ਼੍ਰੇਸ਼ਟ ਮੱਤ ਫੇਰ ਹੀ ਆਉਣੀ ਹੈ, ਜਿਹਨੂੰ ਆਪਾਂ ਸ਼ੁਰੂ ਵਿੱਚ ਕਿਹਾ ਸੀ, ਐਸੀ ਮੱਤ ਦੀਜੈ ਮੇਰੇ ਠਾਕੁਰ। ਜਦੋਂ ਤੱਕ ਇਹ ਮੱਤ ਨਹੀਂ ਠੀਕ ਹੈ, ਬੜੀਆਂ ਸਿਆਣਪਾਂ ਨੇ, ਬੜੀਆਂ ਡਿਗਰੀਆਂ ਨੇ, ਫੇਰ ਵੀ ਡੁੱਬ ਜਾਇਆ ਕਰਦਾ ਹੈ ਬੰਦਾ, ਫੇਰ ਵੀ ਕਰਮਕਾਂਡਾਂ ਚੋਂ ਨਹੀਂ ਨਿਕਲਦਾ ਬੰਦਾ।
ਫੇਰ ਵੀ ਉਹ ਅਕਲ ਨਹੀਂ ਆਉਂਦੀ। ਇਹ ਤੇ ਐਸੀ ਕਿਰਪਾ ਕਰਦੇ ਨੇ, ਮਰੈ ਨਾ ਵਿਨਸੈ ਆਵੈ ਨਾ ਜਾਏ। ਨਾਨਕ।